ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਜੁਜਾਰ ਸਿੰਘ ਦੇ ਥੱਪੜ ਦੀ ਗੂੰਜ ਪੰਜਾਬ ਭਰ ਦੇ ਵਿੱਚ, ਦੋਵੇਂ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਯਾਨੀ ਇੱਕ ਪਾਸੇ ਜੁਜਾਰ ਸਿੰਘ, ਪੰਜਾਬ ਦਾ ਉਹ ਸਿੱਖ ਨੌਜਵਾਨ ਜਿਹਨੇ ਪੂਰੇ ਵਰਲਡ ਦੇ ਵਿੱਚ ਇੱਕ ਰਿਕਾਰਡ ਯਾਨੀ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਉਹਦੇ ਥੱਪੜ ਦੀ ਗੂੰਜ ਹੈ ਜਿਹੜੀ ਉਹ ਅਮਰੀਕਾ, ਕਈ ਹੋਰ ਮੁਲਕਾਂ ਤੱਕ ਸੁਣੀ ਗਈ ਹੈ। ਔਰ ਦੂਜੇ ਪਾਸੇ Bikram Singh Majithia ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਬਿਆਨ, ਇੱਕ ਬਹੁਤ ਵੱਡੀ ਕਾਰਵਾਈ, ਔਰ ਇਹਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਉਹਨਾਂ ਪੈਸਿਆਂ ਦਾ ਆਰੋਪ ਫੇਰ ਤੋਂ ਲੱਗ ਗਿਆ ਜਿਹੜੇ ਉਹਨਾਂ ਨੇ ਹੜ੍ਹਾਂ ਦੇ ਵਿੱਚ ਆਪਣੇ ਹੀ ਸਰਪੰਚ ਨੂੰ ਦੇ ਦਿੱਤੇ ਸੀ। ਅੱਜ ਦੋ ਵੱਡੀਆਂ ਖਬਰਾਂ ਨੇ, ਕਿਉਂਕਿ ਇੱਕ ਪਾਸੇ Bikram Singh Majithia Nabha ਦੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਦੂਜੇ ਪਾਸੇ ਜੁਜਾਰ ਸਿੰਘ ਨੇ ਜਿਹੜੀ ਚੈਂਪੀਅਨਸ਼ਿਪ ਜਿੱਤੀ ਹੈ ਉਹਦੇ ਥੱਪੜ ਦੀ ਗੂੰਜ ਨੇ ਵਰਲਡ ਹਿਲਾ ਕੇ ਰੱਖ ਦਿੱਤਾ ਹੈ। ਕਿਉਂਕਿ ਇੱਕ ਪਹਿਲਾ ਪੰਜਾਬ ਦਾ ਇੱਕ ਉਹ ਸਿੱਖ ਨੌਜਵਾਨ ਜਿਹਨੇ ਪੰਜਾਬ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਸਿਰ ਉੱਚਾ ਕਰ ਦਿੱਤਾ ਹੈ। ਇਸ ਖਬਰ ਦੇ ਨਾਲ ਇੱਕ ਇੱਕ ਪੰਜਾਬੀ ਨੂੰ ਬੜਾ ਇਸ ਗੱਲ ਦੇ ਉੱਤੇ ਮਾਣ ਹੈ, ਕਿਉਂਕਿ ਬਹੁਤ ਸਾਰੇ ਗਾਣਿਆਂ ਦੇ ਉੱਤੇ ਇਹ ਗੱਲ ਫਿੱਟ ਬੈਠ ਗਈ ਹੈ ਕਿ ਜਿਵੇਂ ਬੱਬੂ ਮਾਨ ਦੇ ਗਾਣੇ ਦੇ ਵਿੱਚ ਇੱਕ ਜ਼ਿਕਰ ਹੁੰਦਾ ਕਿ ਅਰਬ ਪੰਜਾਬੀ ਥੱਪੜ ਮਾਰ ਕੇ ਅਸਲਾ ਖੋਹ ਲੈਂਦਾ, ਤਾਂ ਉਸੇ ਦੇ ਨਾਲ ਅੱਜ ਫੱਬਦੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਜੁਜਾਰ ਸਿੰਘ ਪੰਜਾਬ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਨਾਮ ਰੋਸ਼ਨ ਕਰ ਚੁੱਕੇ ਨੇ। ਔਰ ਦੂਜੇ ਪਾਸੇ Bikram Singh Majithia ਦੀ ਪਹਿਲੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਜਿਹਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram Singh Majithia ਦੇ ਉੱਤੇ ਭੜਕ ਗਏ ਨੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਨੇ ਹੜ੍ਹ ਪੀੜਤਾਂ ਦੇ ਵਿੱਚ ਜਿਹੜਾ ਪੈਸਾ ਵੰਡਿਆ ਸੀ ਆਪਣੇ ਹੀ ਸਰਪੰਚ ਨੂੰ, ਉਹਦੀ ਵੀ ਗੱਲ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁਹਰਾ ਦਿੱਤੀ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਗੱਲ ਦਾ ਫੇਰ ਤੋਂ ਵੱਡਾ ਰੌਲਾ ਪੈ ਗਿਆ। ਤਾਂ ਪਹਿਲੀ ਖਬਰ ਹੁਣ Bikram Singh Majithia ਦੀ ਹੈ, ਉਸ ਤੋਂ ਬਾਅਦ ਜੁਜਾਰ ਸਿੰਘ ਦੀ ਖਬਰ ਜਿਹਨੇ ਪੂਰੇ ਪੰਜਾਬ ਦਾ ਦਿਲ ਜਿੱਤ ਕੇ ਪੰਜਾਬ ਦਾ ਨਾਮ ਵੀ ਰੌਸ਼ਨ ਕੀਤਾ। ਸੁਣੋ।
ਵੀਰੋ, ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ, ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼, ਕਿਉਂਕਿ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਨੇ ਦੂਜੀ ਕਾਰਵਾਈ ਦੀ ਗੱਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਹੀ ਹੈ। ਯਾਨੀ ਸੁਖਬੀਰ ਸਿੰਘ ਬਾਦਲ ਕਈ ਵਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਚੁੱਕੇ ਨੇ, ਪੰਜਾਬ ਦੇ ਪ੍ਰਸ਼ਾਸਨ ਨੂੰ ਵੀ ਧਮਕੀ ਦੇ ਚੁੱਕੇ ਨੇ, ਪਰ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ Bikram Singh Majithia ਤੇ ਵੱਡੀ ਕਾਰਵਾਈ ਇੱਕ ਹੋਰ ਹੋਣ ਜਾ ਰਹੀ ਹੈ, ਉਹ ਤੁਹਾਨੂੰ ਅੱਗੇ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜਿਹੜੀ ਜੁਝਾਰ ਸਿੰਘ ਦੇ ਥੱਪੜ ਦੀ ਗੂੰਜ ਹੈ, ਉਹ ਇਕੱਲੇ ਹਿੰਦੁਸਤਾਨ ਜਾਂ ਆਪਣੇ ਵਰਲਡ ਦੇ ਵਿੱਚ ਨਹੀਂ, ਬਲਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਵਿਸ਼ਵ ਦੇ ਵਿੱਚ ਕਹਿ ਸਕਦੇ ਹਾਂ। ਯਾਨੀ ਪੰਜਾਬ ਦਾ ਪਹਿਲਾ ਨੌਜਵਾਨ ਜੁਝਾਰ ਸਿੰਘ, ਜਿਹਦੇ ਇੱਕ ਖੇਡ ਦੇ ਦੌਰਾਨ ਖੇਡ ਦੇ ਦੌਰਾਨ ਥੱਪੜ ਜ਼ਰੂਰ ਵੱਜ ਗਿਆ, ਪਰ ਉਹਨਾਂ ਨੇ ਇੱਕ ਰਿਕਾਰਡ ਦੇ ਤੌਰ ਤੇ ਚੈਂਪੀਅਨਸ਼ਿਪ ਜਿੱਤ ਲਈ ਹੈ, ਪੰਜਾਬ ਦਾ ਨਾਮ ਵੀ ਰੌਸ਼ਨ ਕੀਤਾ, ਵਰਲਡ ਦੇ ਵਿੱਚ ਪੰਜਾਬ ਨੂੰ ਇਸ ਕਦਰ ਰੌਸ਼ਨ ਕਰ ਦਿੱਤਾ ਕਿ ਜੁਝਾਰ ਸਿੰਘ ਦਾ ਨਾਮ ਪੂਰੇ ਪੰਜਾਬ ਦੇ ਲੋਕਾਂ ਦੀ ਜ਼ੁਬਾਨ ਤੇ ਆ ਗਿਆ। ਤਾਂ ਹੁਣ ਤੁਹਾਨੂੰ ਮੈਂ ਜੁਝਾਰ ਸਿੰਘ ਦੀ ਖਬਰ ਸੁਣਾਉਣ ਜਾ ਰਿਹਾ, ਜਿਹਦੇ ਨਾਲ ਪੂਰੇ ਪੰਜਾਬੀਆਂ ਦਾ ਸਿਰ ਉੱਚਾ ਹੋ ਗਿਆ। ਜੁਝਾਰ ਸਿੰਘ ਇੱਕ ਖੇਡ ਦੇ ਦੌਰਾਨ ਚੈਂਪੀਅਨਸ਼ਿਪ ਜਿੱਤੇ ਨੇ। ਇਹਦੇ ਵਿੱਚ ਉਹਨਾਂ ਦਾ ਇਹ ਵੀ ਕਹਿਣਾ ਕਿ ਭਾਈ ਗੋਰਿਆਂ ਦੀ ਇਨਸਲਟ ਨਹੀਂ, ਪਰ ਇਹਦੇ ਵਿੱਚ ਪੰਜਾਬ ਦਾ ਨਾਮ ਰੌਸ਼ਨ ਹੋਇਆ। ਤਾਂ ਸੁਣੋ ਖਬਰ, ਉਸ ਤੋਂ ਬਾਅਦ Bikram Singh Majithia ਦੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਜੁਝਾਰ ਸਿੰਘ, ਜਿਸ ਦੇ ਇੱਕ ਥੱਪੜ ਨੇ ਉਸਦੇ ਵਿਰੋਧੀ ਖਿਡਾਰੀ ਦੇ ਪੈਰ ਪੱਟ ਦਿੱਤੇ। ਇਹ ਕਿਹੜੀ ਖੇਡ ਆ, ਮੁਕਾਬਲਾ ਕਿੱਥੇ ਹੋਇਆ ਸੀ, ਇਹ ਖੇਡ ਕਿਵੇਂ ਖੇਡੀ ਜਾਂਦੀ ਆ ਤੇ ਜੁਝਾਰ ਸਿੰਘ ਦਾ ਪਿਛੋਕੜ ਕੀ ਆ? ਤੇ ਜੁਝਾਰ ਸਿੰਘ ਪਹਿਲਾ ਸਿੱਖ ਤੇ ਪਹਿਲਾ ਭਾਰਤੀ ਇਸ ਖੇਡ ਦਾ ਚੈਂਪੀਅਨ ਬਣ ਚੁੱਕਿਆ ਹੈ। ਦੱਸ ਦਿੰਦੇ ਹਾਂ ਕਿ ਆਬੂ ਧਾਬੀ ਦੇ ਵਿੱਚ ਜੁਝਾਰ ਸਿੰਘ ਢਿੱਲੋਂ ਨੇ ਪਾਵਰ ਸਲੈਪ ਲੀਗ ਦੇ ਮੰਚ ਤੇ ਭਾਰਤ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਜੁਝਾਰ ਸਿੰਘ ਢਿੱਲੋਂ ਨੇ ਮੁਕਾਬਲੇ ਨੂੰ ਯਾਦਗਾਰ ਬਣਾ ਦਿੱਤਾ। ਆਪਣੇ ਪਹਿਲੇ ਹੀ ਮੈਚ ਦੇ ਵਿੱਚ ਜ਼ਬਰਦਸਤ ਜਿੱਤ ਹਾਸਲ ਕੀਤੀ ਤੇ ਆਪਣੀ ਤਾਕਤ ਅਤੇ ਆਤਮ ਵਿਸ਼ਵਾਸ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤ ਲਿਆ। ਇਹ ਮੁਕਾਬਲਾ ਆਬੂ ਧਾਬੀ ਸ਼ਡਿਊਲ ਵੀਕ ਦੇ ਤਹਿਤ ਆਯੋਜਿਤ ਪਾਵਰ ਸਲੈਪ ਸੋਲਾਂ ਇਵੈਂਟ ਦਾ ਹਿੱਸਾ ਸੀ, ਜੋ ਚੌਵੀ ਅਕਤੂਬਰ ਨੂੰ ਸਪੇਸ ਬਿਆਲੀ ਐਰੀਨਾ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ। ਮੁਕਾਬਲੇ ਦੇ ਵਿੱਚ ਉਸਨੇ ਤੀਜੇ ਰਾਊਂਡ ਦੇ ਵਿੱਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ।
ਸੁਣ ਲਿਆ ਪੰਜਾਬ ਵਾਲੇ, ਜਿਵੇਂ ਰੂਸ ਦਾ ਇੱਕ ਦਾ ਜਿਹੜਾ ਵਿਰੋਧੀ ਖਿਡਾਰੀ ਸੀ, ਸਿਰਫ ਇੱਕ ਥੱਪੜ ਦੇ ਨਾਲ ਪੈਰ ਕੱਢ ਦਿੱਤੇ, ਪਰ ਪੂਰੇ ਪੰਜਾਬ ਭਰ ਦੇ ਵਿੱਚ ਹੀ ਨਹੀਂ, ਵਰਲਡ ਦੇ ਵਿੱਚ ਉਸ ਬੰਦੇ ਦਾ ਨਾਮ ਰੌਸ਼ਨ ਹੋ ਚੁੱਕਿਆ ਤੇ ਪੰਜਾਬ ਸਾਡੇ ਨੂੰ ਸਿਰ ਇੰਨਾ ਉੱਚਾ ਕਰ ਦਿੱਤਾ ਪੰਜਾਬ ਦਾ ਕਿ ਪੰਜਾਬ ਦੇ ਲੋਕ ਇਸ ਗੱਲ ਦੀਆਂ ਵਧਾਈਆਂ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਾਂ ਜ਼ਰੀਏ ਦੇ ਰਹੇ ਨੇ। ਪਰ ਤੁਹਾਡਾ ਇਸ ਉੱਤੇ ਕੀ ਕਹਿਣਾ, ਇਸ ਖਬਰ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਨੇ ਨੇ। ਪਰ Bikram Singh Majithia ਦੇ ਉੱਤੇ ਇੱਕ ਵੱਡੀ ਕਾਰਵਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਨ ਜਾ ਰਹੇ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਪਲੇਂਜੇ ਵਿੱਚ ਆਉਣਗੇ, ਕਿਉਂਕਿ ਉਹਨਾਂ ਨੇ ਨਕਲੀ ਜਿਹੜਾ ਦਿਖਾਵਾ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਾਟਕ ਕੀਤਾ ਸੀ, ਉਸ ਗੱਲ ਦੀ ਵੀ ਪੋਲ ਖੁੱਲ ਗਈ ਹੈ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੰਜਾਬ ਦੇ ਲੋਕ ਫੇਰ ਤੋਂ ਹੱਕ ਦੇ ਵਿੱਚ ਵੱਡਾ ਸਾਥ ਦੇ ਰਹੇ ਨੇ। ਆਉਣ ਵਾਲੇ ਸਤਾਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਰ ਤੋਂ ਸਰਕਾਰ ਰਿਪੀਟ ਕਰ ਸਕਦੀ ਹੈ।